ਦੋ ਰਾਤਾਂ ਵੀ ਜੇਲ੍ਹ ਦੇ ਵਿੱਚ ਨਹੀਂ ਹੋਈਆਂ ਕਿ ਉਸ ਦੀ ਬੀਤੀ ਰਾਤ ਸਿਹਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਅੱਧੀ ਰਾਤ ਨੂੰ ਹੀ ਜੇਲ੍ਹ ਦੇ ਵਿੱਚ ਵੱਡੇ ਅਫਸਰ ਪਹੁੰਚ ਜਾਂਦੇ ਹੈ। ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਜਾਨ ਬਚਾਉਣ ਦੇ ਲਈ ਮੌਕੇ ਤੇ ਪੁਲਿਸ ਪਾਰਟੀ ਦੀਆਂ ਗੱਡੀਆਂ ਕਾਫਲਾ ਲੈ ਕੇ ਅਮਨਦੀਪ ਕੌਰ ਨੂੰ
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਕਾਂਸਟੇਬਲ ਅਮਨਦੀਪ ਕੌਰ ਬਠਿੰਡਾ ਦੇ ਅੰਦਰ ਫੜੀ ਜਾਂਦੀ ਹੈ, ਆਪਣੀ ਥਾਰ ਗੱਡੀ ਦੇ ਅੰਦਰ ਚਿੱਟੇ ਦੇ ਨਾਲ ਫੜੀ ਜਾਂਦੀ ਹੈ। ਬਠਿੰਡਾ ਪੁਲਿਸ ਉਹਨੂੰ ਅਰੈਸਟ ਕਰਦੀ ਹੈ ਤੇ ਫਿਰ ਇੱਕ ਮਹੀਨੇ ਬਾਅਦ ਤਕਰੀਬਨ ਬਠਿੰਡਾ ਪੁਲਿਸ ਤੋਂ ਰਿਲੀਫ ਲੈ ਕੇ, ਅਦਾਲਤ ਤੋਂ ਰਿਲੀਫ ਲੈ ਕੇ ਉਹ ਰਿਹਾਅ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜੇਲ੍ਹ ਦੇ ਅੰਦਰ ਸਿਰਫ 2 ਦਿਨ ਹੀ ਗੁਜ਼ਰਦੇ ਨੇ ਕਿ ਰਾਤ ਨੂੰ ਉਹਦੀ ਤਬੀਅਤ ਖਰਾਬ ਹੁੰਦੀ ਹੈ ਤੇ ਉਹਨੂੰ ਪੁਲਿਸ ਦੀਆਂ ਬਹੁਤ ਜ਼ਿਆਦਾ ਤਾਦਾਦ ਦੇ ਅੰਦਰ ਗੱਡੀਆਂ ਆਉਂਦੀਆਂ ਨੇ ਤੇ ਹਸਪਤਾਲ ਸ਼ਿਫਟ ਕਰ ਦਿੱਤਾ ਜਾਂਦਾ ਹੈ। ਕੀ ਇਹਦੇ ਅੰਦਰ ਅਪਡੇਟ ਹੈ? ਕੀ ਸੱਚ ਦੇ ਅੰਦਰ ਅਮਨਦੀਪ ਕੌਰ ਦੀ ਤਬੀਅਤ ਖਰਾਬ ਹੋਈ ਹੈ? ਕੀ ਮੁਕੰਮਲ ਡਿਟੇਲ ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆਂ।
ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤੀ ਗਈ ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ। ਅਮਨਦੀਪ ਕੌਰ, ਜਿਸ ਨੂੰ ਹਾਲੇ ਦੋ ਰਾਤਾਂ ਵੀ ਜੇਲ੍ਹ ਦੇ ਵਿੱਚ ਨਹੀਂ ਹੋਈਆਂ ਕਿ ਉਸ ਦੀ ਬੀਤੀ ਰਾਤ ਸਿਹਤ ਵਿਗੜ ਜਾਂਦੀ ਹੈ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਅੱਧੀ ਰਾਤ ਨੂੰ ਹੀ ਜੇਲ੍ਹ ਦੇ ਵਿੱਚ ਵੱਡੇ ਅਫਸਰ ਪਹੁੰਚ ਜਾਂਦੇ ਹੈ। ਪੰਜਾਬ ਪੁਲਿਸ ਦੀ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਜਾਨ ਬਚਾਉਣ ਦੇ ਲਈ ਮੌਕੇ ਤੇ ਪੁਲਿਸ ਪਾਰਟੀ ਦੀਆਂ ਗੱਡੀਆਂ ਕਾਫਲਾ ਲੈ ਕੇ ਅਮਨਦੀਪ ਕੌਰ ਨੂੰ ਰਾਤ ਦੇ ਸਮੇਂ ਹਸਪਤਾਲ 'ਚ ਦਾਖਲ ਕਰਵਾਉਂਦੀਆਂ। ਅਮਨਦੀਪ ਕੌਰ ਨੂੰ ਪਹਿਲਾਂ ਬਠਿੰਡਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਤੇ ਫਿਰ ਅਮਨਦੀਪ ਕੌਰ ਜ਼ਮਾਨਤ ਲੈ ਕੇ ਮਹੀਨੇ ਬਾਅਦ ਹੀ ਜੇਲ੍ਹ ਤੋਂ ਬਾਹਰ ਆ ਜਾਂਦੀ ਹੈ। ਸਿਹਤ ਵਿਗੜਨਾ ਕੀ ਕੋਈ ਬਹਾਨਾ ਹੈ ਜਾਂ ਫਿਰ ਸੱਚੀ ਅਜਿਹਾ ਹੋਇਆ? ਇਹ ਜਾਣਕਾਰੀ ਵੀ ਤੁਹਾਡੇ ਨਾਲ ਅੱਗੇ ਸਾਂਝੀ ਕਰਾਂਗਾ। ਸੋਸ਼ਲ ਮੀਡੀਆ ਤੇ ਇੰਸਟਾ ਕੁਈਨ ਵਜੋਂ ਪ੍ਰਸਿੱਧ ਹੋਈ ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ 2 ਦਿਨ ਪਹਿਲਾਂ ਵਿਜੀਲੈਂਸ ਬਿਊਰੋ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਮੁਕਤਸਰ ਜ਼ਿਲ੍ਹੇ ਦੇ ਪਿੰਡ ਬਾਦਲ ਵਿਖੇ ਗਾਇਕ ਅਫਸਾਨਾ ਖਾਨ ਦੇ ਪੁਰਾਣੇ ਘਰ ਤੋਂ ਗ੍ਰਿਫਤਾਰ ਕੀਤਾ। ਗ੍ਰਿਫਤਾਰੀ ਦੇ ਸਮੇਂ ਅਫਸਾਨਾ ਖਾਨ ਦੀ ਵੱਡੀ ਭੈਣ ਰਫਤਾਰ ਖਾਨ ਵੀ ਘਰ ਮੌਜੂਦ ਹੁੰਦੀ ਹੈ। ਵਿਜੀਲੈਂਸ ਬਿਊਰੋ ਦੇ ਸੂਤਰਾਂ ਨੇ ਦੱਸਿਆ ਕਿ ਜਾਂਚ ਦੇ ਦੌਰਾਨ ਉਹਨਾਂ ਨੇ ਪਾਇਆ ਕਿ ਅਮਨਦੀਪ ਕੌਰ ਨੇ 2018 ਤੋਂ 2025 ਦੇ ਵਿਚਕਾਰ ਆਪਣੀ ਆਮਦਨ ਦੇ ਜਾਣੇ ਪਛਾਣੇ ਸਰੋਤਾਂ ਤੋਂ ਲਗਭਗ 31 ਲੱਖ ਰੁਪਏ ਤੋਂ ਵੱਧ ਦੀ ਜਾਇਦਾਦ ਇਕੱਠੀ ਕੀਤੀ। ਵਿਜੀਲੈਂਸ ਬਿਊਰੋ ਮੁਕਤਸਰ ਦੇ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਬਠਿੰਡਾ ਦੇ ਵਿਜੀਲੈਂਸ ਬਿਊਰੋ ਪੁਲਿਸ ਸਟੇਸ਼ਨ ਦੇ ਵਿੱਚ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ।
ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵਿਜੀਲੈਂਸ ਬਿਊਰੋ ਦੇ 3 ਦਿਨਾਂ ਰਿਮਾਂਡ ਤੇ। ਪੰਜਾਬ ਪੁਲਿਸ ਤੋਂ ਬਾਅਦ ਹੁਣ ਵਿਜੀਲੈਂਸ ਬਿਊਰੋ ਲਈ ਵੀ ਅਮਨਦੀਪ ਕੌਰ ਵੱਡੀ ਚੁਣੌਤੀ ਬਣੀ ਹੋਈ ਹੈ ਤੇ ਇਸ ਵਿਚਾਲੇ ਖਬਰ ਆ ਗਈ ਕਿ ਅਮਨਦੀਪ ਕੌਰ ਰਾਤ ਦੇ ਸਮੇਂ ਜੇਲ੍ਹ ਤੋਂ ਬਾਹਰ ਆ ਗਈ ਤੇ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ ਗਿਆ। ਦਰਅਸਲ ਜਾਣਕਾਰੀ ਮਿਲੀ ਸੀ ਕਿ ਅਮਨਦੀਪ ਕੌਰ ਦੇ ਪੇਟ ਦੇ ਵਿੱਚ ਇੱਕਦਮ ਦਰਦ ਹੋਣ ਲੱਗ ਪਿਆ, ਜਿਸ ਕਰਕੇ ਉਸ ਨੂੰ ਹਸਪਤਾਲ ਸ਼ਿਫਟ ਕਰਨਾ ਪਿਆ। ਉੱਥੇ ਇਲਾਜ ਚੱਲ ਰਿਹਾ। ਪੇਟ ਦਰਦ ਹੋਣ ਦੇ ਕਾਰਨ ਬੀਤੀ ਰਾਤ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਅਮਨਦੀਪ ਕੌਰ 3 ਦਿਨਾਂ ਵਿਜੀਲੈਂਸ ਰਿਮਾਂਡ ਤੇ ਹੈ। ਪੰਜਾਬ ਪੁਲਿਸ ਦੀ ਕਸਟਡੀ 'ਚ ਤਾਂ ਅਮਨਦੀਪ ਕੌਰ ਨੇ 1 ਮਹੀਨਾ ਕੱਟ ਲਿਆ ਤੇ ਹੁਣ ਵਿਜੀਲੈਂਸ ਬਿਊਰੋ ਦੀ ਕਸਟਡੀ ਦੇ ਵਿੱਚ 2 ਰਾਤਾਂ ਵੀ ਨਹੀਂ ਕੱਟ ਸਕੀ। ਦੋਸਤੋ, ਇੱਥੇ ਥੋੜਾ ਟੈਕਨੀਕਲ ਸਮਝਦੇ ਹਾਂ ਕਿ ਆਖਰ ਬਿਮਾਰੀ ਸੀ ਜਾਂ ਫਿਰ ਸੱਚੀ ਪੇਟ ਦੇ ਵਿੱਚ ਦਰਦ ਹੋਣ ਲੱਗ ਪਿਆ। ਪਹਿਲਾਂ ਤੁਹਾਨੂੰ ਸਮਝਣਾ ਪਵੇਗਾ ਕਿ ਅਮਨਦੀਪ ਕੌਰ ਨੂੰ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ, ਨਾ ਕਿ ਚਿੱਟਾ ਵੇਚਣ ਜਾਂ ਫਿਰ ਚਿੱਟੇ ਦਾ ਸੇਵਨ ਕਰਨ ਦੇ ਕੇਸ ਦੇ ਵਿੱਚ। ਜੇਕਰ ਚਿੱਟਾ ਵੇਚਣ ਦੇ ਇਲਜ਼ਾਮਾਂ 'ਚ ਕਾਬੂ ਕੀਤਾ ਹੁੰਦਾ ਤਾਂ ਅਮਨਦੀਪ ਕੌਰ ਨੇ ਕਈ ਬਹਾਨੇ ਬਣਾ ਲੈਣੇ ਸੀ ਕਿ ਮੈਂ ਚਿੱਟਾ ਨਹੀਂ ਵੇਚਦੀ, ਨਾ ਮੈਂ ਪੀਂਦੀ ਹਾਂ, ਮੇਰੇ ਨਾਲ ਚਲਾਕੀ ਖੇਡੀ ਗਈ ਜਾਂ ਫਿਰ ਮੈਨੂੰ ਫਸਾਉਣ ਦੇ ਚੱਕਰਾਂ ਦੇ ਵਿੱਚ ਮੇਰੀ ਗੱਡੀ 'ਚ ਚਿੱਟਾ ਰੱਖ ਦਿੱਤਾ ਗਿਆ। ਹਾਲਾਂਕਿ ਅਮਨਦੀਪ ਕੌਰ ਨੇ ਤਾਂ ਸਾਫ਼ ਹੀ ਕਹਿ ਦਿੱਤਾ ਸੀ ਕਿ ਉਸ ਤੋਂ ਚਿੱਟਾ ਫੜਿਆ ਹੀ ਨਹੀਂ ਗਿਆ। ਚਲੋ, ਇਸ ਗੱਲ ਦੇ ਉੱਪਰ ਇਹ ਪੰਜਾਬ ਪੁਲਿਸ ਦੀ ਥਿਊਰੀ ਹੈ। ਜਦੋਂ ਉਸ ਨੂੰ ਚਿੱਟੇ ਦੇ ਨਾਲ ਫੜਿਆ ਗਿਆ, ਉਸਨੇ ਅਜਿਹੀਆਂ ਦਲੀਲਾਂ ਦਿੱਤੀਆਂ ਪੰਜਾਬ ਪੁਲਿਸ ਦੇ ਅੱਗੇ ਜਿਸ ਨੂੰ ਝੂਠਾ ਸਾਬਤ ਕਰਨ ਦੇ ਲਈ ਪੰਜਾਬ ਪੁਲਿਸ ਦੇ ਕੋਲ ਕੋਈ ਵੀ ਸਬੂਤ ਨਹੀਂ ਸੀ। ਇਸੇ ਕਰਕੇ ਉਹ ਜੇਲ੍ਹ ਤੋਂ ਬਾਹਰ ਆ ਜਾਂਦੀ ਹੈ। ਹੁਣ ਇਸ ਵਿਚਾਲੇ ਦੇਖਿਆ ਜਾਵੇ ਤਾਂ ਵਿਜੀਲੈਂਸ ਦਾ ਕੇਸ ਪਿਆ ਹੋਇਆ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ। ਇਸ ਵਿੱਚ ਸਬੂਤ ਵੀ ਵਿਜੀਲੈਂਸ ਤੋਂ ਪੂਰੇ ਹੈ, ਜਿਵੇਂ ਕਿ 2 ਥਾਰਾਂ ਹੋ ਗਈਆਂ, ਮਹਿੰਗੀਆਂ ਗੱਡੀਆਂ ਹੋ ਗਈਆਂ, ਬੁਲੇਟ ਮੋਟਰਸਾਈਕਲ ਹੋ ਗਏ, ਕਰੋੜਾਂ ਦੀ ਕੋਠੀ ਹੋ ਗਈ, ਰੋਲੈਕਸ ਘੜੀ ਹੋ ਗਈ ਤੇ ਹੋਰ ਵੀ ਕਈ ਮਹਿੰਗੀਆਂ ਕਾਰਾਂ, ਫੋਨ, ਸੋਨਾ, ਗਹਿਣਾ, ਇਹ ਸਾਰਾ ਤੇ ਨਾਲ ਦੀ ਨਾਲ ਬੈਂਕ ਖਾਤਿਆਂ 'ਚ ਜਮ੍ਹਾਂ ਲੱਖਾਂ ਰੁਪਏ। ਇਹ ਸਾਰੇ ਸਬੂਤ ਹੈ ਵਿਜੀਲੈਂਸ ਦੇ ਕੋਲ, ਜਿਸ ਤੇ ਵਿਜੀਲੈਂਸ ਨੇ ਅਮਨਦੀਪ ਕੌਰ ਨੂੰ ਸਵਾਲ ਕਰਨੇ ਸੀ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਤਨਖਾਹ 50-60 ਹਜ਼ਾਰ ਹੋਣ ਦੇ ਨਾਤੇ ਐਡੀ ਵੱਡੀ ਜਾਇਦਾਦ ਕਿਵੇਂ ਬਣ ਗਈ। ਅਮਨਦੀਪ ਕੌਰ ਦਾ ਨਾ ਤਾਂ ਕੋਈ ਆਮਦਨ ਦਾ ਹੋਰ ਕੋਈ ਸੋਰਸ ਹੈ, ਨਾ ਕੋਈ ਫੈਕਟਰੀ ਹੈ, ਨਾ ਕੋਈ ਦੁਕਾਨ ਹੈ ਤੇ ਨਾ ਹੀ ਕੋਈ ਵਪਾਰ ਹੈ, ਫਿਰ ਵੀ ਕਰੋੜਾਂ ਰੁਪਏ ਦੀ ਜਾਇਦਾਦ ਇਕੱਠੀ ਕਰ ਲਈ। ਇਹਨਾਂ ਸਵਾਲਾਂ ਦਾ ਅਮਨਦੀਪ ਕੌਰ ਕੀ ਜਵਾਬ ਦੇਗੀ ਕਿ ਕਰੋੜਾਂ ਦੀ ਜਾਇਦਾਦ ਕਿਵੇਂ ਬਣਾਈ ਗਈ? ਵਿਜੀਲੈਂਸ ਸਾਹਮਣੇ ਅਮਨਦੀਪ ਕੌਰ ਨੂੰ ਸਾਰੇ ਸਬੂਤ ਦੇਣੇ ਪੈਣਗੇ, ਆਪਣੇ ਆਮਦਨ ਦੇ ਸਰੋਤਾਂ ਸਾਂਝੇ ਕਰਨੇ ਪੈਣਗੇ ਕਿ ਕਰੋੜਾਂ ਦੀ ਕੋਠੀ, ਮਹਿੰਗੀਆਂ ਗੱਡੀਆਂ, ਕਾਰਾਂ, ਮੋਟਰਸਾਈਕਲ, ਮਹਿੰਗੀਆਂ ਘੜੀਆਂ ਕਿੱਥੋਂ ਆਈਆਂ। ਜੇਕਰ ਨਹੀਂ ਦੱਸ ਸਕੀ ਤਾਂ ਅਮਨਦੀਪ ਕੌਰ ਕਸੂਤੀ ਫਸੇਗੀ। ਇਹਨਾਂ ਸਾਰੇ ਸਵਾਲਾਂ ਤੋਂ ਬਚਣ ਦੇ ਲਈ ਸ਼ਾਇਦ ਹੋ ਸਕਦਾ ਹੈ ਕਿ ਬਿਮਾਰੀ ਦਾ ਬਹਾਨਾ ਬਣਾਇਆ ਗਿਆ ਹੋਵੇ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਜਿੰਨੇ ਵੀ ਹੁਣ ਤੱਕ ਅਸੀਂ ਵੱਖ-ਵੱਖ ਮਾਮਲੇ ਦੇਖੇ ਹੈ ਪੰਜਾਬ ਦੇ ਵਿੱਚ, ਚਾਹੇ ਉਹ ਸਿਆਸੀ ਲੀਡਰ ਹੋਣ ਜਾਂ ਕੋਈ ਵੀ ਹੋਏ, ਉਹਨਾਂ ਸਾਰੇ ਕੇਸਾਂ ਦੇ ਵਿੱਚ ਇੱਕੋ ਗੱਲ ਸੇਮ ਹੁੰਦੀ ਹੈ ਕਿ ਜਦੋਂ ਵਿਜੀਲੈਂਸ ਰਿਮਾਂਡ ਲੈ ਲੈਂਦੀ ਹੈ ਮੁਲਜ਼ਮ ਦਾ, ਤਾਂ ਉਹ ਬਿਮਾਰੀ ਦਾ ਬਹਾਨਾ ਬਣਾ ਕੇ ਹਸਪੀਟਲ 'ਚ ਦਾਖਲ ਹੋ ਜਾਂਦਾ ਹੈ। ਜਦੋਂ ਮੁਲਜ਼ਮ ਹਸਪਤਾਲ ਦੇ ਵਿੱਚ ਹੁੰਦਾ ਤਾਂ ਉਸ ਤੋਂ ਪੁੱਛਗਿੱਛ ਕੀਤੀ ਨਹੀਂ ਜਾ ਸਕਦੀ। ਇਸੇ ਤਰ੍ਹਾਂ ਅਮਨਦੀਪ ਕੌਰ ਦਾ ਕੇਸ ਵੀ ਕੁਝ ਅਜਿਹਾ ਹੀ ਹੈ। ਜਦੋਂ ਵਿਜੀਲੈਂਸ ਨੇ ਰਿਮਾਂਡ ਹਾਸਲ ਕੀਤਾ ਕਿ ਸਵਾਲ ਜਵਾਬ ਕੀਤੇ ਜਾਣ, ਉਸ ਤੋਂ ਪੁੱਛਿਆ ਜਾਵੇ ਕਿ ਉਸਨੇ ਇੰਨੀ ਵੱਡੀ ਆਮਦਨ ਕਿਵੇਂ ਬਣਾਈ ਹੈ, ਕਿੱਥੋਂ ਕਰੋੜਾਂ ਰੁਪਏ ਆ ਗਏ, ਤਾਂ ਅਮਨਦੀਪ ਕੌਰ ਨੇ ਬਿਮਾਰੀ ਦਾ ਬਹਾਨਾ ਬਣਾ ਲਿਆ ਸਵਾਲਾਂ ਦੇ ਜਵਾਬ ਦੇਣ ਤੋਂ ਬਚਣ ਦੇ ਲਈ। ਹੁਣ ਹਸਪਤਾਲ ਦੇ ਵਿੱਚ ਹੀ ਵਿਜੀਲੈਂਸ ਦਾ ਸਾਰਾ ਰਿਮਾਂਡ ਖਤਮ ਹੋ ਜਾਏਗਾ ਜਾਂ ਫਿਰ ਵਿਜੀਲੈਂਸ ਦੇ ਰਿਮਾਂਡ ਦੇ ਸਾਰੇ ਦਿਨ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਣੀ ਹੈ। ਵੈਸੇ ਸੱਚ ਵੀ ਹੋ ਸਕਦਾ ਸ਼ਾਇਦ ਉਸ ਦੀ ਸੱਚੀ ਸਿਹਤ ਵਿਗੜ ਗਈ ਹੋਵੇ, ਕਿਉਂਕਿ ਕੁੜੀਆਂ ਨੂੰ ਮਹੀਨੇ ਬਾਅਦ ਪੀਰੀਅਡਸ ਵੀ ਆਉਂਦੇ ਨੇ ਜਾਂ ਫਿਰ ਖਾਣ ਪੀਣ ਠੀਕ ਨਾ ਹੋਣ ਕਰਕੇ ਪੇਟ ਦੇ ਵਿੱਚ ਦਰਦ ਦੀ ਸ਼ਿਕਾਇਤ ਵੀ ਹੋ ਸਕਦੀ ਹੈ। ਵੈਸੇ ਤੁਹਾਨੂੰ ਕੀ ਲੱਗਦਾ, ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਣਾ।
ਅਸੀਂ 5 ਦਿਨ ਦਾ ਰਿਮਾਂਡ ਮਿਲਿਆ ਸੀ। ਉਹਦੇ ਵਿੱਚ ਸਾਨੂੰ 29 ਤਰੀਕ ਨੂੰ 3 ਵਜੇ ਪੇਸ਼ ਕਰਨ ਦਾ ਹੁਕਮ ਹੋਇਆ, ਜੋ 3 ਦਿਨ ਦਾ ਰਿਮਾਂਡ ਮਿਲ ਗਿਆ।
ਅੱਛਾ ਸਰ, ਕੀ ਕੁਛ ਹੁਣ ਤੱਕ ਤੁਹਾਡੇ ਕੋਲ ਪੁੱਛਗਿੱਛ ਸਾਹਮਣੇ ਆਇਆ?
ਪੁੱਛਗਿੱਛ ਅਸੀਂ ਰਿਮਾਂਡ ਦੇ ਦੌਰਾਨ ਕਰਨੇ ਜੀ। ਹੁਣ ਇਨਵੈਸਟੀਗੇਸ਼ਨ ਦਾ ਮੈਟਰ ਹੈ। ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਸਾਡਾ ਕੇਸ ਹੈਗਾ, ਉਹਦੇ ਮੁਤਾਬਕ ਅਸੀਂ ਜੋ ਪੁੱਛਗਿੱਛ ਹੋਊਗੀ, ਕਿਉਂਕਿ ਇਹਨੂੰ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ।
ਸਰ, ਰਿਮਾਂਡ ਕਿੰਨੇ ਦਿਨ ਦਾ ਦਿੱਤਾ ਗਿਆ?
29 ਤਰੀਕ ਨੂੰ 3 ਵਜੇ ਪੇਸ਼ ਕਰਨਾ ਜੀ।
29 ਤਰੀਕ ਨੂੰ 3 ਵਜੇ।
ਹਾਂਜੀ।
ਸਰ, ਗੱਲ ਕਰੀਏ ਹੁਣ ਤੱਕ ਜਿਹੜੇ ਪ੍ਰਾਪਰਟੀ ਸੀਲ ਕੀਤੀ ਗਈ ਹੈ, ਹੋਰ ਵੀ ਗੱਲ ਸਾਹਮਣੇ ਆਈ ਹੈ?
ਜਿਹੜੀ ਪ੍ਰਾਪਰਟੀ ਸੀਲ ਕੀਤੀ ਹੈ, ਫਰੀਜ਼ ਕੀਤੀ ਹੈ, ਉਹ ਡਿਸਟ੍ਰਿਕਟ ਪੁਲਿਸ ਨੇ ਕੀਤਾ, ਸਾਡੇ ਉਹਦੇ ਨਾਲ ਕੋਈ ਸੰਬੰਧ ਨਹੀਂ।
ਜੀ ਸਰ, ਤੁਹਾਡੇ ਕੋਲ ਬਰਾਮਦ ਕੀਤੀ ਹੈ?
ਹਾਂਜੀ।
ਕੋਈ ਬਰਾਮਦ ਕੀਤੀ ਪੈਸਾ ਕੁਝ ਕੁਝ?
ਅੱਜ ਇਹਦਾ ਸਰਚ ਵਾਰੰਟ ਲਏ ਨੇ ਜੀ, ਸਰਚ ਕਰਾਂਗੇ ਬਾਅਦ ਦੇ ਵਿੱਚ।
ਕੁਝ ਨਿਕਲ ਗਿਆ ਕੱਲ ਤੋਂ? ਜਿਹੜੀ
ਹਾਊਸ ਸਰਚ ਦੇ ਦੌਰਾਨ ਅਸੀਂ ਵਾਰੰਟ ਇਸ਼ੂ ਕਰਵਾਏ ਨੇ। ਹਾਊਸ ਸਰਚ ਕਰਨ ਤੋਂ ਉਪਰੰਤ ਜੋ ਆਊਗਾ ਅੱਗੇ ਫਿਰ।
ਜਿਹੜੀ ਸਰ ਸੀਜ਼ ਕੀਤੀ ਗਈ ਹੈ, ਉਹਦੇ ਨਾਲ ਕੋਈ ਦਲੀਲ?
ਉਹ ਅਸੀਂ ਆਨਰੇਬਲ ਕੋਰਟ ਨੂੰ ਦੱਸਤਾ ਹੈਗਾ, ਬਾਕੀ ਉਹਦੇ ਅੱਗੇ ਆਰਡਰ ਕਰਾਂਗੇ।
ਕਿਹੜੀਆਂ ਦਲੀਲਾਂ ਦੇ ਵਿੱਚ ਸਰ ਉਹਨਾਂ ਨੂੰ ਪੇਸ਼ ਕੀਤਾ ਗਿਆ? ਕਿਹੜੀ ਕਿਹੜੀ ਦਲੀਲਾਂ ਰੱਖੀਆਂ ਗਈਆਂ ਸੀ ਉਹਨਾਂ ਨੂੰ?
ਦਲੀਲਾਂ ਇਹਨਾਂ ਵਿੱਚ ਕਿਉਂਕਿ ਇਹਦੇ ਡਿਊਰਿੰਗ ਇਨਵੈਸਟੀਗੇਸ਼ਨ ਦੇ ਅਕਾਊਂਟਸ ਦੇ ਵਿੱਚ ਕੁਝ ਪੈਸੇ ਆਏ ਨੇ, ਉਹਦੇ ਬਾਰੇ ਅਸੀਂ ਵੈਰੀਫਾਈ ਕਰਨਾ ਹੈਗਾ। ਔਰ ਦੂਸਰਾ ਜਿਹੜਾ ਇਹਦੀ ਪ੍ਰਾਪਰਟੀਜ਼ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਨਾ ਵੀ ਪ੍ਰਾਪਰਟੀ ਕਿੰਨੇ, ਟੈਕਨੀਕਲ ਟੀਮ ਨੇ ਸਾਡੀ ਐਸਟੀਮੇਟ ਲਾਉਣਾ ਵੀ ਕਿੰਨੇ ਕੋਠੀ ਦੇ ਵਿੱਚ ਕੀ ਕੁਝ ਹੈਗਾ, ਉਹ ਸਾਰਾ ਅਸੀਂ ਦੇਖਾਂਗੇ। Thank you.
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਅੰਦਾਜ਼ਾ ਲਾਓ ਕਿ ਇੱਕ ਬੰਦਾ ਜਦੋਂ ਫੜਿਆ ਜਾਂਦਾ, ਕੋਈ ਵੀ ਆਮ ਇਨਸਾਨ, ਕਿਸ ਪੁਲਿਸ ਵਾਲੇ ਉਹਨੂੰ ਫੜਦੇ ਨੇ, ਅਗਰ ਉਹਨੇ ਗੁਨਾਹ ਨਹੀਂ ਵੀ ਕੀਤਾ ਤੇ ਪੁਲਿਸ ਵਾਲੇ ਜਾਣ ਬੁੱਝ ਕੇ ਉਹਦੇ ਤੇ ਕੇਸ ਪਾ ਦਿੰਦੇ ਨੇ ਕਿ ਤੂੰ ਇਹ ਕੀਤਾ ਹੈ, ਇਹ ਤੇਰੇ ਤੇ ਹੀ ਪਏਗਾ। ਲੇਕਿਨ ਅਮਨਦੀਪ ਕੌਰ ਫੜੀ ਜਾਂਦੀ ਚਿੱਟੇ ਦੇ ਨਾਲ ਆਪਣੀ ਥਾਰ ਗੱਡੀ ਤੇ, ਬਠਿੰਡਾ ਦੇ ਅੰਦਰ ਫੜੀ ਜਾਂਦੀ ਏ ਤੇ ਫਿਰ ਉਹ ਇੱਕ ਮਹੀਨੇ ਦੇ ਅੰਦਰ ਬਾਹਰ ਵੀ ਆ ਜਾਂਦੀ ਹੈ ਕਿ ਮੇਰੇ ਕੋਲ ਤੇ ਚਿੱਟਾ ਫੜਿਆ ਹੀ ਨਹੀਂ ਗਿਆ। ਇਹ ਪੰਜਾਬ ਪੁਲਿਸ ਦੀ ਕਾਰਵਾਈ ਤੇ ਪੰਜਾਬ ਪੁਲਿਸ, ਜਿੰਨੀ ਵੀ ਪੰਜਾਬ ਪੁਲਿਸ ਦੇ ਅੰਦਰ ਇਨਵੋਲਵ ਸੀ, ਉਹਨਾਂ ਦੇ ਉੱਤੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ। ਲੇਕਿਨ ਹੁਣ ਜਿਹੜਾ ਕੇਸ ਅਮਨਦੀਪ ਕੌਰ ਦੇ ਉੱਤੇ ਪਿਆ ਹੈ, ਉਹ ਇਹ ਕੇਸ ਹੈ ਕਿ ਆਮਦਨ ਤੋਂ ਜ਼ਿਆਦਾ ਜਿਹੜੀਆਂ ਉਹਦੀਆਂ ਜਾਇਦਾਦਾਂ ਨੇ, ਉਹਦੀਆਂ ਥਾਰ ਗੱਡੀਆਂ, ਉਸ ਤੋਂ ਬਾਅਦ ਬਠਿੰਡਾ ਦੇ ਅੰਦਰ ਜਿਹੜੀ ਕੋਠੀ ਹੈ, ਉਹ ਕਿਸ ਤਰ੍ਹਾਂ ਬਣੀ, ਕਿਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਆਈਆਂ। ਤੇ ਦੋ ਰਾਤਾਂ ਤੁਸੀਂ ਅੰਦਾਜ਼ਾ ਲਾਓ ਕਿ ਉਹ ਲੜਕੀ ਨਹੀਂ ਕੱਟ ਸਕੀ। ਅਮਨਦੀਪ ਕੌਰ ਦੀ ਤਬੀਅਤ ਖਰਾਬ ਹੁੰਦੀ ਹੈ ਤੇ ਉਹਨਾਂ ਨੂੰ ਸ਼ਿਫਟ ਕੀਤਾ ਜਾਂਦਾ ਹੈ ਹਸਪੀਟਲ ਦੇ ਅੰਦਰ। ਇਹ ਤਬੀਅਤ ਕੀ ਸੱਚ ਦੇ ਵਿੱਚ ਖਰਾਬ ਹੋਈ ਸੀ ਜਾਂ ਫਿਰ ਬਹਾਨੇ ਬਣਾਏ ਜਾ ਰਹੇ ਨੇ, ਚਾਲਾਂ ਚਲੀਆਂ ਜਾ ਰਹੀਆਂ ਨੇ ਕਿ ਫਿਰ ਮੈਨੂੰ ਕੋਈ ਨਾ ਕੋਈ ਰਿਲੀਫ ਮਿਲ ਜਾਏ? ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।